ਜਦੋਂ ਮਾਨਵ ਕਹਿੰਦਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦਿਹਾੜ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਆ ਅਸੀਂ ਦੁਕੀ ਹੱਕ ਲੈਣ ਜਾਂਦਣਾ ਸੀ ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਨੇ ਆ ਬੱਚਿਆਂ ਵਾਸਤੇ ਜਾਂਨੇ ਸੀ ਐ ਮਾਰ ਤਿੰਨ ਵਾਰ ਤੇ ਅਸੀਂ ਬੱਚਿਆਂ ਦੇ ਇੱਥੇ ਵਾਸਤੇ ਜਾਂਦੇ ਸੀ ਸਾਡਾ ਜੀਟਾ ਦਾ ਰੋੜਾਂ ਦੇ ਉੱਤੇ ਬੈਹਿਣ ਨੂੰ ਅਸੀਂ ਕਹਿੰਨੇ ਆਂ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਹਦੀ ਸਾਨੂੰ ਕੋਈ ਵੀਡੀਓ ਆਵੇ ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ ਦੂਸਰੇ ਬੰਦੇ ਜਿਹੜੀ ਕੰਗਣਾ ਰਣੌਰ ਜੀ ਆ ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ ਤੁਹਾਡੇ ਨਾਲ ਕੋ ਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ ਪਰ ਤੁਸੀਂ ਹਸ ਤਾਈਮ ਐਮਪੀ ਬਣ ਚੁੱਕੇ ਜੋ ਪਰ ਜਿਹੜੀ ਤੁਹਾਡੀ ਸ਼ਬਦਾਲੀ ਆ ਉਹ ਵੀ ਚੰਗੀ ਨਹੀਂ ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ ਕਦੇ ਸਾਡੀਆਂ ਬੀਬੀਆਂ ਬਾਹਰੋਂ ਤੱਕੇ-ਤੱਕੇ ਦੀਆਂ ਦਸਤ ਦੇ ਜੋ ਕਦੇ 100-100 ਰੁਪਏ ਤੇ ਦਿਹਾੜੀ ਜਿਹੜੇ ਆਏ ਉਹਨਾਂ ਉਹ ਦੱਸ ਦੇ ਜੋ ਇਹ ਦੇਖ ਦੀ ਇਕਤਾ ਤੇ ਖੰਡਰਤਾ ਨੂੰ ਜਿਹੜਾ ਵਾ ਉਹਨੂੰ ਉਹ ਤੋਂ ਖਤਰਾ ਵਾ ਅਸੀਂ ਮੰਨ ਕਰਦੇ ਆ ਕਿ ਕੰਗਣਾ ਨੌਦ ਦੇ ਉੱਤੇ ਵੀ ਜਿਹੜਾ ਵਾ ਉਹ ਐਫ ਵਾਲੇ ਦਰਜ ਹੋਣੀ ਚਾਹੀਦੀ ਕੰਗਣਾ ਨੌਦ ਜੀ ਲੋ ਇਹ ਕਹਣਾ ਵੀ ਇਹ ਖਾਲਿਸਤਾਨੀ ਹੈ ਅੱਤਵਾਦੀ ਆ ਮਾਇਓਵਾਦੀ ਆ ਪਾਕਿਸਤਾਨੀ ਆ ਇਹ ਗਾਣਾ ਕਿ ਗੰਦੀ ਨਾਲੀ ਤੇ ਕੀੜੇ ਆ ਇਹ ਜਹਿਜ ਆ ਮੇਰਾ ਨਾਮ ਵੀਰ ਕੋਹਰਿਆ ਤੇ ਸਾਡਾ ਮਈਵਾਲਿਆ ਦੇਟ ਮੇਰੀ ਕਲਵਿੰਦਰ ਕੋਹਰਿਆ ਜੋ ਵੀ ਉਕਾਲ 에ਅਰਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਤਾਂ ਕਿ ਜਿਹੜਾ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਆ ਕੇ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖੀ ਮੈਂ ਕੁਝ ਨਹੀਂ ਦੱਸ ਸਕਦੀ ਮੈਂ ਕੁਝ ਨਹੀਂ ਕਹਿ ਸਕਦੀ ਜਾ ਮੈਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣਾ ਚਾਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਚਾਰ ਔਰ ਪੰਜ ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ ਕੌਣ ਕੌਣ ਹੈਗੇ ਇੱਕ ਕਮਰ ਆਪਣਈਆ ਦੋ ਮੇਰੇ ਜੇਠ ਹੈ ਲੱਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਗਿਆ ਇੱਕ ਜਲੰਦਰ ਆ ਇੱਕ ਕਪਤਾਨ ਸਾਫ ਪੇਡ ਆ ਤੇ ਬਾਕੀ ਹੁਣ ਮੇਰੇ ਪਤੀਗਾ ਵੀ ਫੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ ਬਣੇ ਮੇ ਉਹ ਜਵਾਈ ਮੇਰਾ ਸਾਰਾ ਪਰਿਵਾਰ ਸਾਡਾ ਫਤਰੀ ਲੜਾਈ ਫੈਨਸੀ ਲੜਾਈ ਜੋ ਜੰਗ ਜਿੱਤਿਆ ਉਹ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੇ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਾਂ ਕੋਈ ਇਹੋ ਜੀ ਸਾਨੂੰ ਕੋਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ ਅਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੇ ਨਹੀਂ ਵੇਖਦੀ ਸੋਣ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸਗੀਆਂ ਸਾਨੂੰ ਖਰਾਬਾ ਮਿਲੇ ਕਿ ਉਹ ਸਾਡਾ ਖੇਤਾਂ ਦਾ ਫਸਲਾਂ ਰੋੜੀnga માં ਇਹ ਨਾਦਾਨ ਮਸਾਨ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕਿਸਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕੁਲਵਿੰਦਰ ਨੇ ਇੱਥੇ ਫੋਨ ਮੈਂ ਤੇ ਆਈ ਚ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਾਰਗ ਤੇ ਗਈ ਮੈਂ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿੱਦਾਂ ਲੱਗਾ ਪਤਾ ਲੱਗਾ ਜਦੋਂ ਕਰੇ ਆਈਆਂ ਜਦੋਂ ਇੱਥੇ ਤੇ ਆਏ ਥੇ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਹੀ ਨਹੀਂਗਾ ਹਾਂ ਮੈਨੂੰ ਨਹੀਂ ਦੱਸਿਆ ਕੱਲ ਫੋਲ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀਆਂ دیਵਾਨੀ ਦੀ ਮੈਂ دیਵਾਨੀ ਦੀ ਹੋ ਗਈਆਂ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਨਮ ਦਿੱਤਾ ਸਾਕ ਕੋ ਪੀਰਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੱਜਾ ਪਹੂਈ ਤੇ ਇੱਕ ਪਾਸੇ ਦੱਜਾ ਹੀ ਗੰਦ ਤੇ ਇੱਥੇ ਜਿਹੜਾ ਪਾਣੀ ਕੇ ਰਕੇ ਰ ਮੇਰੇ ਫਿਰਦਾ ਸੀ ਤੇ ਕਾਹ ਕਰਨੇ ਦੇ ਵਿੱਚ ਮੇਰੀ ਬੇਟੀ 파ੜਨ ਸੁਭੂ ਲੈ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾਈ ਨਾ ਮੈਨੂੰ ਕੋਈ ਲਾਮਾ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਨਚਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਥੱਪੜ ਵੀ ਮਾਰਿਆ ਵਾ ਤੇ ਕਿੱਦਾਂ ਮਾਰਦੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਉਹਦੀ ਉਹਦਾ ਦੋਈ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਕਿਹਾ ਉਹਨੇ ਕੁਝ ਪਹਿਲਾਂ ਕਿਹਾ ਹੋਊਗਾ ਕੰਗੜਾ ਨੇ ਤਾਂ ਲੱਗਦਾ ਕਿ ਕੰਗੜਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਝ ਕੁਝ ਬੋਲਿਆ ਜਿਸ ਤੋਂ ਬਾਅਦ ਗੁੱਸੇ ਜਾ ਕੇ ਉਹ ਆਪਦੀ ਕਹਿ ਦਿੱਤਾ ਏ ਆ ਆਵਾ ਕਦੀ ਕਹਤਾ ਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂਦੀਆਂ ਦੁਪੀਦੀਆਂ ਆ ਅਸੀਂ ਦੁਪੀਦੀਆਂ ਹੋ ਗਈਆਂ ਹੈਂ ਅਸੀਂ ਦੁਖੀ ਹੱਕ ਲੈਣ ਜਾਂਦੇ ਸੀ ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਦੇ ਹਾਂ ਬੱਚਿਆਂ ਵਾਸਤੇ ਜਾਂਦੇ ਸੀ ਹੈ ਖਾਂਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਪੇਠ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ ਭੁੱਖਿਆ ਤਿਆ ਦਾ ਬਹਿਣ ਨੂੰ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਆ ਹਾਂ ਬਦ ਤੂਫੇ ਸੜਦਿਆਂ ਸਾਹੀ ਕਿੱਥੇ ਅਸੀਂ ਸਾਰੇ ਆ ਸਾਰੇ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਅਸੀਂ ਤੁਰੀਆਂ ਫਿਰਦੇ ਨਾ ਰਹਿਣਾਂ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥਪੜ ਥਪੜ ਮਾਰਿਆ ਤੇ ਉਹ ਉਹ ਜਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨਾਲ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਏ ਨੂੰ ਮੰਨਣਾ ਕੋਈ ਚੰਚਾ ਦਾਂਗਾ ਮੇਰੀ ਗੱਲ ਨਹੀਂ ਹੋਈ ਮੈਂ ਕੱਟ ਕਰ ਦੇ ਤਾਂ ਠੀਕ ਨਹੀਂ ਕੱਟ ਮੈਂ ਕੱਟ ਗੱਲ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹ ਹਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨਾ ਟੈਗ ਹੋ ਗਿਆ ਅੰਦਰ ਪਾਏ ਆਪਰ ਠਾਕੇ ਖਰੀਦਾ ਤੇ ਠਾਕੇ ਚਾਹ ਪਾਣੀ ਪਿਆਈਦਾ ਹੁਣ ਜਰੂਰ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦਸੇ ਨਹੀਂ ਉਹ ਕਹਿੰਦੇ ਕਿ ਕਿਦਾਂ ਆਏ ਨੇ ਅਸੀਂ ਆਖਾ ਵੱਡਾ ਹੀ ਆਪਣੀਆਂ ਇਕੱਠੇ ਜੀ ਹੋਏ ਜਿਵੇਂ ਬੰਦੀ ਦਾ ਕਰਦੇ ਉਹ ਨਹੀਂ ਦੱਸਿਆ ਅਸੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾ ਨਹੀਂ ਹੋਈ ਹੁਣ ਮੈਨੇ ਅਹੀਂ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਥਲਾ ਤੋਂ ਸਕਟਨ ਸਕੱਤਰ ਸ਼ੇਰ ਸਿੰਘ ਮਹੀਵਾਲ ਔਰ ਜੋ ਕੱਲ ਦੀ ਇੱਕ ਜਿਹੜੀ ਘਟਨਾ ਵਾਂ 15 ਨੌਤ ਤੇ ਕੁਲਵਿੰਦਰ ਕੌਰ ਦੇ ਵਿੱਚ ਚੱਲ ਰਹੀ ਆ ਕੁਲਵਿੰਦਰ ਕੌਰ ਜਿਹੜੇ ਆ ਉਹ ਮੇਰੇ ਛੋਟੇ ਭੈਣ ਜੀ ਆ ਔਰ ਅਸੀਂ 6 ਭੈਣ ਭਰਾ ਵਾਂ ਉਹ ਮੇਰੇ ਤੋਂ ਛੋਟੇ ਆ ਤੇ ਉਹ ਆਪਣੀ ਜਿਹੜੀ ਡਿਊਟੀ ਆ ਉਹ ਚੰਡੀਗੜ੍ਹ ਉਹਨਾਂ ਦੇ 에ਰਪੋਰਟ ਤੇ ਆ ਔਰ ਜਿਹੜੀ ਇਹ ਕੱਲ ਗੱਲ ਆਈ ਹੈ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਜਦੋਂ ਕੰਗੜਾ ਰਨੌਰ ਜੀ ਆਏ ਆ ਤੇ ਉਹਨਾਂ ਨੇ ਕੁਲਵਿੰਦਰ ਕੌਰ ਨੇ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਤੁਹਾਡਾ ਫੋਨ ਆ ਉਹਨੂੰ ਸਕੈਨਰ ਦੇ ਵਿੱਚ ਦੀ ਜਿਹੜਾ ਉਹ ਨਘੋਣਾ ਵਾ ਇਹ ਤੋਂ ਲੈ ਕੇ ਜੇ ਕੰਗਣਾ ਰੌਜ ਜਿਹੜੇ ਆ ਜਿਹੜਾ ਉਹਨਾਂ ਦਾ ਅੱਗੇ ਵੀ ਜਿੱਦਾਂ ਦੀ ਉਹ ਗੱਲ ਕਰਦੇ ਆ ਉਹਨਾਂ ਦੇ ਵਿੱਚ ਜਿਹੜੀ ਆ ਤੂ ਤੂ ਮੈਮੇ ਹੋਈ ਆ ਇਹਨੂੰ ਲੈ ਕੇ ਜਿਹੜਾ ਵਾ ਉਹ ਸਾਰੀ ਗੱਲਬਾਤ ਹੋਈ ਆ ਔਰ ਦੂਸਰੇ ਬੰਨੇ ਇਹ ਕਿਆ ਜਾ ਰਿਹਾ ਵਾ ਕਿ ਕੰਗਣਾ ਨੌਦ ਦੇ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ ਅਸੀਂ ਕਹਿੰਨੇ ਆ ਵੀ ਜੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਵਾ ਉਹਦੀ ਸਾਨੂੰ ਕੋਈ ਵੀਡੀਓ ਆਵੇ ਕੋਈ ਬਾਹਰ ਕੋਈ ਗੱਲ ਆਉਣੀ ਚਾਹੀਦੀ ਆ ਦੂਸਰੇ ਬੰਨੇ ਜਿਹੜੀ ਕੰਗਨਰ ਰੌਜ ਜੀ ਆ ਅਸੀਂ ਉਹਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਦੋਂ ਪਹਿਲਾਂ ਐਕਟਰ ਸੀਗੇ ਤੁਹਾਡੀਆਂ ਕੋ ਜੋ ਤੁਸੀਂ ਕਹਿੰਦੇ ਸੀ ਲੋਕ ਜਰ ਜਾਂਦੇ ਸੀ ਪਰ ਤੁਸੀਂ ਇਸ ਟਾਈਮ ਐਮਪੀ ਬਣ ਚੁੱਕੇ ਜੋ ਪਰ ਜਿਹੜੀ ਤੁਹਾਡੀ ਸ਼ਬਦਾਲੀ ਆ ਉਹ ਵੀ ਚੰਗੀ ਨਹੀਂ ਤੁਸੀਂ ਕਦੀ ਕਿਸਾਨਾਂ ਬਾਰੇ ਬੁਰਾ ਬੋਲਦੇ ਜੋ ਕਦੇ ਸਾਡੀਆਂ ਬੀਬੀਆਂ ਪਹਾੜੋਂ ਟਕੇ ਟਕੇ ਦੀਆਂ ਦਾਅਦੇ ਜੋ ਕਦੇ 100-100 ਰੁਪਏ ਤੇ ਦਿਹਾੜੀ ਜਿਹੜੇ ਆਏ ਉਹਨਾਂ ਉਹ ਦੱਸਦੇ ਜੋ ਇਸ ਕਰਕੇ ਜਿਹੜਾ ਕੰਗਨਰ ਰੌਜ ਜੀ ਵੱਲੋਂ ਇੱਕ ਬਿਆਨ ਆਇਆ ਵਾ ਕਿ ਕੌੜ ਖਾਸਤਾਨੀ ਇਹ ਦੇਖਦੀ ਏਕਤਾ ਤੇ ਖੰਡਰਤਾ ਨੂੰ ਜਿਹੜਾ ਵਾ ਉਦੋਂ ਉਹ ਤੋਂ ਖਤਰਾ ਵਾ ਅਸੀਂ ਮੰਗ ਕਰਦੇ ਆ ਕਿ ਕੰਗਣਾ ਨੌਦ ਦੇ ਉੱਤੇ ਵੀ ਜਿਹੜਾ ਵਾ ਉਹ ਐਫਆਰਏ ਦਰਜ ਹੋਣੀ ਚਾਹੀਦੀ। ਸ਼ੇਰ ਸਿੰਘ ਜੀ ਤੁਹਾਡੀ ਜਿਹੜੀ 10 ਐਲਸੂਨ ਮਹਿਬਬੁਰਦਸਾ ਜਾਇ ਸਸਪੈਂਡ ਕੀਤਾ ਗਿਆ ਹੈ ਕਿਵੇਂ ਦੇਖੋ। ਦੇਖੋ ਜੇ محکمہ ਮੱਲੋਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਉਹਨਾਂ ਦੇ ਜਿਹੜੀ ਆ ਕਾਰਵਾਈ ਕੀਤੀ ਗਈ ਆ ਤੇ ਕੰਗਣਾ ਰਨੌਤ ਤੇ ਵੀ ਬਰਾਬਰੀ ਹੋਣੀ ਚਾਹੀਦੀ ਆ। ਕਿਸੇ ਨੂੰ ਵੀ ਟਾਰਗੇਟ ਕਰਕੇ ਕਹਿਣਾ ਕੋਰ ਖਾਸਤਾਨੀ ਕੀ ਇਹ ਜਾਜ ਆ। ਕੰਗਣਾ ਰਨੌਤ ਜੀ ਇਹ ਲੋ ਇਹ ਕਹਿਣਾ ਇਹ ਇਹ ਖਾਲਸਤਾਨੀ ਹੈ ਅਤਵਾਦੀ ਆ ਮਾਇਓਵਾਦੀ ਆ ਪਾਕਿਸਤਾਨੀ ਆ ਇਹ ਕਹਿਣਾ ਕਿ ਗੰਦੀ ਨਾਲੀ ਦੇ ਕੀੜੇ ਆ ਇਹ ਜਹਿਜ ਆ ਇਹ ਵੀ ਜਿਹੜਾ ਕੰਗਰਾਂ ਨਰੋਜ ਜੀ ਨੂੰ ਵੀ ਜਿਹੜਾ ਵਾ ਉਹ ਜਿਹੜੇ ਬਿਆਨ ਆ ਉਹ ਸੋਚ ਸਮਝ ਕੇ ਦੇਣੇ ਚਾਹੀਦੇ ਅੱਜ ਕਿਸਾਨ ਜਿੱਥੇ ਬੰਦੀਆਂ ਆਈਆਂ ਨੇ ਸੂਬਾ ਪ੍ਰਧਾਨ ਨੇ ਕੋਈ ਜਨੇ ਕੀ ਵਿਚਾਰ ਆ ਦੇਖੋ ਜੀ ਜਦੋਂ ਇਹ ਗੱਲ ਆਈ ਆ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆ ਔਰ ਜਦੋਂ ਇਹ ਗੱਲ ਆਈ ਆ ਤੇ ਪੂਰਾ ਦੇਸ਼ ਜਿਹੜਾ ਉਹ ਕੁਲਵਿੰਦਰ ਕੌਰ ਦੇ ਨਾਲ ਖੜਾ ਵਾ ਤੇ ਅਸੀਂ ਪਰਿਵਾਰ ਵੱਲੋਂ ਪੂਰਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਖੜੇ ਆ ਕੁਝੇ ਵੀ ਤਰ੍ਹਾਂ ਦਾ ਕੋਈ ਠਕਾ ਨਹੀਂ ਹੁੰਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਕੁਲਵਿੰਦਰ ਕੌਰ ਜਿਹੜੇ ਆ ਉਹ ਫੇਰ ਆਪਣੀ ਡਿਊਟੀ ਤੇ ਜਿਹੜੇ ਇਸੇ ਤਰ੍ਹਾਂ ਤਨਾਤ ਰਹਿਣਗੇ ਸੁਭਾ ਪ੍ਰਧਾਨ ਵੀ ਆਏ ਸਨ ਕਿਸਾਨ ਮਦਦ ਸੰਘਾਸਨ ਕਮੇਟੀ ਦੇ ਕੀ ਵਿਚਾਰਾ ਤੁਹਾਡੇ ਨਾਲ ਹੋਏ ਸੁਭਾ ਪ੍ਰਧਾਨ ਜੀ ਨਾਲ ਜਿਹੜੀ ਵੀ ਗੱਲਬਾਤ ਹੋਈ ਆ ਉਹਨਾਂ ਨੇ ਤੁਹਾਡੇ ਨਾਲ ਸਾਰੀ ਜਿਹੜੀ ਉਹ ਸ਼ੇਅਰ ਕਰ ਦਿੱਤੀ ਆ ਕਿ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਉਹ ਵਿਚਾਰ ਵਟਾਂਦਰਾ ਕਰ ਲਿੱਤਾ ਵਾ ਕਿ ਜੇ ਪੰਜਾਬ ਸਰਕਾਰ ਵੀ ਕੋਈ ਠਕਾ ਕਰਦੀ ਆ ਕਿਉਂਕਿ ਅੱਗੇ ਪੰਜਾਬ ਸਰਕਾਰ ਹਰਿਆਣੇ ਦੀ ਸਰਕਾਰ ਨੇ ਆੜ ਕੇ ਤੇ ਪੰਜਾਬ ਦੇ ਵਿੱਚ ਸੁਭਕਰਨ ਸਿੰਘ ਨੂੰ ਜਿਹੜਾ ਉਹ ਸ਼ਹੀਦ ਕੀਤਾ ਵਾ ਸਾਡੇ ਕਿਸਾਨ ਜਿਹੜੇ ਉਹ ਕੁੱਟੇ ਮਾਰੇ ਆ ਤੇ ਜਿਹੜੀ ਭਗਵੰਤ ਮਾਨ ਸਰਕਾਰ ਆ ਇਹ ਵੀ ਕਿਤੇ ਨਾ ਕਿਤੇ ਕੇਂਦਰ ਦੇ ਥੱਲੇ ਉਹਨਾਂ ਦਾ ਸਾਉ ਪੁੱਤ ਬਣ ਕੇ ਜਿਹੜੀ ਉਹ ਚੰਦ ਰਹੀ ਆ ਪਰ ਅਸੀਂ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਜੀ ਨੂੰ ਵੀ ਵੀ ਇਹਤੇ ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਵਾ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਕਾਰਵਾਈ ਬਣਦੀ ਵੀ ਆ ਕਿ ਜਾਂ ਨਹੀਂ ਇਹ ਨਹੀਂ ਕਿ ਉਹ ਐਮਪੀ ਆ ਕੰਗਣਾ ਨਰੋਦ ਜੀ ਤੇ ਤੁਸੀਂ ਕਹਿ ਦੋ ਕਿ ਤੱਪੜ ਮਾਰਿਆ ਵਾ ਤੱਪੜ ਦੀ ਕੋਈ ਵਜ੍ਹਾ ਵੀ ਹੋ ਸਕਦੀ ਆ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਜਦੋਂ ਆਮ ਨਾਗਰਿਕ ਜਾਂਦਾ ਵਾ ਉਹਨਾਂ ਦੇ ਤਾਂ ਬੂਟਾਂ ਤੱਕ ਲਵਾ ਕੇ ਚੈੱਕ ਕੀਤਾ ਜਾਂਦਾ ਵਾ ਤੇ ਜੇ ਐਮਪੀ ਆਇਆ ਜਾਂ ਕੋਈ ਵੱਡੇ ਲੋਕ ਆ ਕੀ ਪਤਾ ਕਿਸੇ ਦਾ ਕਦੋਂ ਮਨ ਬਦਲ ਜੇ ਕਦੋਂ ਕੀ ਹੋ ਜੇ ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਇਮਾਨਦਾਰੀ ਨਾਲ निभाई ਆ ਸਾਨੂੰ ਆਪਣੀ ਭੈਣ ਤੇ ਪੂਰਾ ਮਾਣ ਆ ਅਸੀਂ ਮਾਣ ਕਰਦੇ Never miss an update.